ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵਲੋਗ 'ਚ। ਤੇ ਅੱਜ ਦਾ ਵਲੋਗ ਕਰਦੇ ਆਪਾਂ ਸਟਾਰਟ। ਤੇ ਅੱਜ ਦਾ ਵਲੋਗ ਇਦਾਂ ਵੀ ਅੱਜ ਆਪਣੇ ਘਰ ਇੱਕ ਆਈ ਹੈ ਜੀ ਵਧਾਈ, ਵਧਾਈ ਬਣ ਗਈ ਹੈ ਸਾਡੇ ਘਰੇ। ਤੇ ਵਧਾਈ ਤੋਂ ਅੱਜ ਵਿਖਾਲ ਦਿੰਦੇ ਵੀ ਸਾਡੇ ਘਰ ਅੱਜ ਸੂਈ ਹੈ ਜੀ ਗਾਈ। ਤੇ ਗਾਈ ਸੂਈ ਸਾਡੀ ਪਹਿਲੀ, ਉਹਨੇ ਪਹਿਲਾਂ ਦੋ ਵੱਛੇ ਦਿੱਤੇ ਤੇ ਐਰਕੀ ਉਹਨੇ ਵੱਛੀ ਦੇ ਦਿੱਤੀ ਹੈ। ਤੇ ਚਲੋ ਇੱਕ ਆ ਉਹਦੀ ਇੱਕ ਨਿਸ਼ਾਨੀ ਆਪਣੇ ਕੋਲ ਜ਼ਰੂਰ ਰਹੂਗੀ। ਤੇ ਇੱਧਰ ਆ ਗਈਆਂ ਜੀ, ਇੱਕ ਸਾਡੀ ਆਹ ਵੱਛੀ ਹੈ, ਠੀਕ ਹੈ ਜੀ, ਠੀਕ ਹੈ ਜੀ। ਇੱਕ ਵੱਛੀ ਆਹ ਸਾਡੀ ਬੈਠੀ ਹੈ ਤੇ ਇੱਕ ਆਹ ਵੱਛੀ ਸਾਡੀ ਆ ਆਹ ਤਿਆਰ ਹੋਣ ਡਈ ਹੈ, ਠੀਕ ਹੈ ਜੀ। ਤੇ ਤੇ ਇੱਧਰ ਆ ਗਈ ਹੈ ਜੀ ਆਹ ਵਾਲੀ ਵੱਛੀ, ਇਹ ਆਹ ਧੀ ਆ ਤੇ ਆਹ ਮਾਂ ਵਾ ਤੇ ਉਹ ਧੀ ਆ, ਠੀਕ ਹੈ ਜੀ। ਤੇ ਆਹ ਮਾਂ ਵਾ, ਆਹ ਇਹਦੀ ਧੀ ਆ, ਠੀਕ ਹੈ ਜੀ। ਤੇ ਉਹਦੀ ਧੀ ਉਹ ਬੈਠੀ ਹੈ ਸਾਹਮਣੇ, ਠੀਕ ਹੈ ਜੀ। ਤੇ ਇੱਧਰ ਸਾਡੀਆਂ ਆਹ ਗਾਈਆਂ ਨੇ, ਇੱਕ ਆਹ ਵਿਚਾਰੀ ਬੈਠੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਧਾਰਾਂ ਕੱਢਣੀਆਂ, ਥੋੜ੍ਹਾ ਟਾਈਮ ਥੋੜ੍ਹੇ ਲੱਗਣੇ, ਦਸ ਪੰਦਰਾਂ ਮਿੰਟ ਤੱਕ ਕੱਢਣੀਆਂ ਧਾਰਾਂ। ਮੈਂ ਚੱਲ ਛੋਟਾ ਜਿਹਾ ਵਲੋਗ ਬਣਾਈਏ ਆਪਾਂ ਅੱਜ, ਠੀਕ ਹੈ ਜੀ। ਤੇ ਸਾਡੀ ਅੱਜ ਆਹ ਗਾਈ ਸੂਈ ਅੱਜ, ਠੀਕ ਹੈ। ਤੇ ਉਹਦਾ ਬੱਚਾ ਨਾ, ਅੱਜ ਗੱਲ ਇੱਦਾਂ ਹੋ ਗਈ ਹੈ ਕਿ ਗਾਈ ਸਾਡੀ ਨਾ ਦਸ ਬਾਰਾਂ ਦਿਨ ਪਹਿਲਾਂ ਸੂਪੀ ਹੈ। ਤੇ ਆਹ ਬੈਠਾ ਬੱਚਾ ਸਾਡਾ ਤੇ ਵੱਛੀ ਆਹ ਬੈਠੀ ਵੱਛੀ ਸਾਡੀ ਚਿੱਟੀ ਤੇ ਕਾਲੀ, ਠੀਕ ਹੈ, ਡੱਬੀ ਆ ਤੇ ਵਧੀਆ ਨਸਲ ਦਾ ਬੱਚਾ, ਠੀਕ ਹੈ ਜੀ। ਤੇ ਬਾਕੀ ਕਈ ਵਾਰ ਲੋਕ ਕਹਿੰਦੇ ਵੀ ਮਹਿੰਗੇ ਟੀਕੇ ਲਵਾ ਲਓ, ਚਲੋ ਮਹਿੰਗੇ ਟੀਕੇ 'ਤੇ ਵੀ ਬਹੁਤ ਵਧੀਆ ਰੋਲ ਹੁੰਦਾ ਵਾ, ਚੰਗੀ ਨਸਲ ਦਾ ਬੱਚਾ, ਚੰਗਾ ਦੁੱਧ ਵਾਲਾ ਬੱਚਾ ਮਿਲ ਜਾਂਦਾ। ਤੇ ਅਸੀਂ ਪਹਿਲਾਂ ਇਹਨੂੰ ਲਵਾਇਆ ਸੀ ਪੰਦਰਾਂ ਸੋਲਾਂ ਸੌ ਦਾ ਟੀਕਾ ਲੱਗਾ ਸੀ ਤੇ ਉਹ ਟੀਕਾ ਹੋ ਗਿਆ ਫੇਲ। ਫਿਰ ਬਾਅਦ 'ਚ ਆਇਆ, ਫਿਰ ਉਹ ਲਾ ਕੇ ਗਿਆ ਪੰਜ ਸੌ ਵਾਲਾ। ਤੇ ਅਸੀਂ ਤਾਂ ਲਵਾਇਆ ਕਿ ਚਲੋ ਸਾਨੂੰ ਵੱਛੀ ਚਾਹੀਦੀ ਹੈ ਨਾ, ਚਲੋ ਹੁੰਦਾ ਹੀ ਆ ਵੀ ਚਲੋ ਅੱਗੇ ਗਰੋਥ ਵਧੇ, ਤੇ ਬਾਕੀ ਚਲੋ ਕਰਮਾਂ ਦੀਆਂ ਗੱਲਾਂ ਹੁੰਦੀਆਂ। ਤੇ ਅੱਜ ਅਸੀਂ ਪੰਜ ਸੌ ਦਾ ਲਵਾਇਆ ਤੇ ਇਹਨੇ ਹੁਣ ਦੇ ਦਿੱਤਾ ਪੰਜ ਸੌ ਦੀ ਵੱਛੀ ਦੇ ਦਿੱਤੀ, ਠੀਕ ਹੈ ਜੀ। ਤੇ ਹੁਣ ਇਹਦੇ ਬਾਅਦ ਹੁਣ ਇਹਨੇ ਸੂਣਾ ਗਾਈ ਨੇ, ਠੀਕ ਹੈ ਜੀ। ਉਹਦੇ ਬਾਅਦ ਸੂਣਾ ਜੀ ਮੇਰੇ ਇਹਨੇ ਸੂਣਾ, ਫਿਰ ਉਹਦੇ ਬਾਅਦ ਉਹਨੇ ਸੂਣਾ, ਇਹਨੂੰ ਵੀ ਟੀਕਾ ਲੱਗ ਗਿਆ। ਉਹਦੇ ਬਾਅਦ ਇਹ ਸੂਏਗੀ, ਇਹ ਤਾਜ਼ੀ ਸੂਈ ਸਾਡੀ ਅਜੇ, ਤੇ ਇਹ ਅਜੇ ਪਹਿਲਣ ਸੀ। ਤੇ ਦੁੱਧ ਅਜੇ ਮਤਲਬ ਦਸ ਕੁ ਕਿੱਲੋ ਦੁੱਧ ਹੈਗਾ ਇਹਦੇ ਥੱਲੇ। ਇਹ ਦੁੱਧ ਠੀਕ ਦੇਣ ਡਈ ਆ, ਇਹ ਸੋਲਾਂ ਕਿੱਲੋ ਕਰੀ ਜਾਣ ਡਈ ਦੁੱਧ ਇਸ ਟਾਈਮ ਵੀ।
ਤੇ ਜਿਹੜਾ ਅਸੀਂ ਵੰਡ ਪਾਉਣ ਡਏ ਆ ਜੀ, ਤੇ ਤੇ ਤੁਹਾਨੂੰ ਵੰਡ ਵਿਖਾਲ ਦਿੰਦੇ ਆ। ਵੰਡ ਜਿਹੜਾ ਪਾਉਣ ਡਏ ਅਸੀਂ ਆਪਣਾ ਆਪ ਤਿਆਰ ਕਰਵਾ ਕੇ ਲਿਆਈਦਾ ਜੀ। ਆਹ ਵੇਖੋ ਜੀ ਵੰਡ, ਠੀਕ ਹੈ ਜੀ। ਇਹਦੇ ਵਿੱਚ ਹੀ ਮਿੱਲੀ ਮਿਕਸਚਰ ਵਗੈਰਾ ਸਾਰਾ ਕੁਛ ਇਹਦੇ ਵਿੱਚ ਹੀ ਪਵਾ ਲਈਦਾ। ਤੇ ਅੱਜ ਤੱਕ ਕਦੇ ਡੰਗਰ ਨੇ ਕਦੇ ਅੱਜ ਤੱਕ ਡੰਗਰ ਨੇ ਕਦੇ ਧੋਖਾ ਨਹੀਂ ਕੀਤਾ ਸਾਡੇ ਨਾਲ। ਸਿਰਫ ਐਤਕੀ ਥੋੜ੍ਹਾ ਜਿਹਾ ਹੋ ਗਿਆ ਕਿ ਜਿਹੜੀ ਆਹ ਪਤਾ ਨਹੀਂ ਗਾਈ ਕਿਉਂ ਦਸ ਬਾਰਾਂ ਤੇਰਾਂ ਦਿਨ ਪਹਿਲਾਂ ਸੂਪੀ, ਉਹਦੇ ਨਾਲ ਬੱਚਾ ਥੋੜ੍ਹਾ ਜਿਹਾ ਨਾ ਵੀਕਨੈਸ ਆ ਗਈ ਬੱਚੇ ਦੇ ਵਿੱਚ। ਤੇ ਚਲੋ ਕੋਈ ਗੱਲ ਨਹੀਂ, ਉਹਨੂੰ ਦੁੱਧ ਦਾ ਪਿਆਲਾਂਗੇ ਚੰਗੀ ਤਰ੍ਹਾਂ, ਪੂਰੀ ਦੇਖ ਰੇਖ ਕਰਾਂਗੇ ਉਹਦੀ। ਤੇ ਬਾਕੀ ਆਪਾਂ ਵੰਡ ਆਪਾਂ ਤਾਂ ਇਹ ਤਿਆਰ ਕਰਕੇ ਪਾਉਂਦੇ ਹਾਂ ਕਿ ਵੰਡ ਜਿਹੜਾ ਆਪਣੀ ਅੱਖੀਂ ਬਣਾਇਆ ਵਾ, ਤੇ ਫੀਡ ਵਾਲਾ ਫੀਡ ਵਾਲੇ ਪਾਸੇ ਵਹਿੰਦੇ ਹੀ ਨਹੀਂ ਗੇ। ਤੇ ਇਸ ਟਾਈਮ ਜੋ ਪੱਠਾ ਨਾ ਹੋਵੇ ਤੇ ਸਾਡਾ ਇਹ ਤੂੜੀ ਤੇ ਵੰਡ ਹੀ ਜ਼ਿਆਦਾ ਚੱਲਦਾ, ਪੱਠੇ ਤੇ ਨਾ ਬਰਾਬਰ ਹੀ ਆ। ਤੇ ਤੂੜੀ ਤੇ ਵੰਡ 'ਤੇ ਹੀ ਰੱਖੇ ਡੰਗਰ ਅਸੀਂ। ਤੇ ਵਧੀਆ ਡੰਗਰ ਦੀ ਸਿਹਤ ਵੀ ਠੀਕ ਆ, ਕੋਈ ਚੱਕਰ ਨਹੀਂ ਹੈਗਾ। ਚਾਹੇ ਬੱਚਾ ਸੂਣ ਤੱਕ ਹੋਵੇ ਤੇ ਚਾਹੇ ਬੱਚੇ ਨੇ ਗਾਈ ਨੇ ਜੇਰ ਵੀ ਸੁੱਟਣੀ ਹੋਵੇ, ਪ੍ਰੋਪਰ ਸੁੱਟ ਦਿੰਦੀ ਹੈ, ਕੋਈ ਗੱਲ ਹੀ ਨਹੀਂ ਹੈ। ਤੇ ਬਹੁਤ ਵਧੀਆ। ਤੇ ਸਾਡੀ ਪਹਿਲੀ ਗਾਈ ਜਿਹੜੀ ਸੀ ਨਾ, ਆਹ ਪਹਿਲੀ ਗਾਈ ਆਪਣੀ ਆਹ ਲਿਆਂਦੀ ਆਪਾਂ, ਠੀਕ ਹੈ ਜੀ। ਇਹ ਤੋਂ ਆਪਣਾ ਕੰਮ ਸਟਾਰਟ ਹੋਇਆ ਸੀ, ਠੀਕ ਹੈ ਜੀ। ਤੇ ਉਹਦੇ ਬਾਅਦ ਆਪਾਂ ਲੈ ਕੇ ਆਏ ਸੀ ਜੀ ਆਹ ਵਾਲੀ, ਇਹ ਅਸੀਂ ਲੈ ਕੇ ਆਏ ਸੀ। ਤੇ ਇਹਦੇ ਬਾਅਦ ਫਿਰ ਇਹਨੇ ਵੱਛੀ ਦਿੱਤੀ ਤੇ ਉਹ ਖਲੋਤੀ ਵੱਛੀ ਸਾਹਮਣੇ, ਇਹ ਤੋਂ ਵੀ ਕੱਦ ਤਾਂ ਚਲ ਗਿਆ ਉਹਦਾ, ਠੀਕ ਹੈ ਜੀ। ਉਹਨੂੰ ਵੀ ਟੀਕਾ ਲੱਗ ਚੁੱਕਿਆ, ਠੀਕ ਆ। ਤੇ ਉਹਦੇ ਬਾਅਦ ਫਿਰ ਆਪਾਂ ਲੈ ਕੇ ਆਏ ਜੀ ਚਿੱਟੀ। ਚਿੱਟੀ ਵੀ ਅਸੀਂ ਲੈ ਕੇ ਆਏ ਤੇ ਚਿੱਟੀ ਨਾਲ ਵੀ ਵੱਛੀ ਆਈ ਸੀ ਤੇ ਇਹਨੂੰ ਵੀ ਟੀਕਾ ਲੱਗ ਚੁੱਕਿਆ। ਤੇ ਇਹਦੇ ਮੇਰਾ ਦੋ ਮਹੀਨੇ ਦੇ ਦੋ ਮਹੀਨੇ ਦੇ ਰਹਿ ਗਏ ਸੂਣ 'ਚ। ਤੇ ਇਹਦੀ ਜਿਹੜੀ ਵੱਛੀ ਆ ਉਹ ਤਿਆਰ ਹੋਣ ਡਈ ਹੈ ਸਾਹਮਣੇ, ਠੀਕ ਹੈ ਜੀ। ਇਹ ਵੱਛੀ ਤਿਆਰ, ਦੋਵੇਂ ਮਾਵਾਂ ਧੀਆਂ ਇੱਕੋ ਰੰਗ ਦੀਆਂ, ਠੀਕ ਆ। ਥੋੜ੍ਹਾ ਜਿਹਾ ਉਹਦੇ ਪਿੰਡੇ 'ਤੇ ਇਹਦੇ ਪਿੰਡੇ 'ਤੇ ਕਾਲਾ ਰੰਗ ਵਾ, ਉਹਦੇ ਨਹੀਂ ਹੈਗਾ, ਬਾਕੀ ਸੇਮ ਚੀਜ਼ ਹੀ ਆ, ਠੀਕ ਆ। ਤੇ ਬਹੁਤ ਵਧੀਆ ਦੁੱਧ ਦੇਣ ਡਈ ਅਜੇ ਵੀ, ਜਾਣੀ ਕਿ ਇਹ ਦੁੱਧ ਦੋ ਮਹੀਨੇ ਰਹਿ ਗਏ ਤਾਂ ਵੀ ਦਸ ਕਿਲੋ ਦੁੱਧ ਦੇਈ ਜਾਣ ਡਈ ਅਜੇ ਵੀ। ਤੇ ਇਹਨੂੰ ਬਸ ਹੁਣ ਛੱਡਣਾ ਪੰਦਰਾਂ ਕੁ ਦਿਨ ਤੱਕ, ਠੀਕ ਹੈ ਜੀ। ਉਹਦੇ ਬਾਅਦ ਫਿਰ ਆਪਾਂ ਲੈ ਕੇ ਆਏ ਜੀ ਇੱਕ ਆਪਾਂ ਸੱਚ ਅਸੀਂ ਇੱਕ ਗਾਈ ਹੋਰ ਲਿਆਂਦੀ ਸੀ ਸਿੰਗਾਂ ਵਾਲੀ ਸੀ ਕਾਲੀ, ਉਹਨੇ ਵੀ ਦੁੱਧ ਚੰਗਾ ਦਿੱਤਾ ਤੇ ਚਲੋ ਅਸੀਂ ਇੱਕ ਸੂਆ ਰੱਖਿਆ ਤੇ ਬਾਅਦ 'ਚ ਵੇਚ ਦਿੱਤੀ ਤੋਕੜ ਕਰਕੇ, ਜੇ ਤੋਕੜ 'ਚ ਹੀ ਵੇਚ ਛੱਡੀ। ਉਹਦੇ ਬਾਅਦ ਫਿਰ ਆਪਾਂ ਲੈ ਆਏ ਆਹ ਵਾਲੀ ਮਿਕਸ ਸਾਹੀਵਾਲ ਲੈਣ ਦੀ ਜੀ। ਤੇ ਥੋੜ੍ਹੀ ਜਿਹੀ ਹੁੰਦੀ ਕੌੜੀ ਨਸਲ ਹੈ ਇਹ, ਲੇਕਿਨ ਦੁੱਧ ਜਿਹੜਾ ਸਤਾਰਾਂ ਅਠਾਰਾਂ ਕਿਲੋ ਕਰਦੀ ਆ, ਠੀਕ ਆ। ਤੇ ਉਹਦੇ ਬਾਅਦ ਆਪਾਂ ਲੈ ਕੇ ਆਏ ਫਿਰ ਆਹ ਮਾਵਾਂ ਧੀਆਂ ਦੋਵੇਂ ਇਕੱਠੀਆਂ, ਠੀਕ ਹੈ ਜੀ। ਇਹ ਦੋਵੇਂ ਇਕੱਠੀਆਂ ਲੈ ਕੇ ਆਏ ਆਪਾਂ। ਇਹ ਸੂਈ ਜਦੋਂ ਆਈ ਨਾਲ ਉਹਦੇ ਨਾਲ ਫਿਰ ਆਹ ਵੱਛੀ ਆਈ ਆਹ ਵਾਲੀ, ਆਹ ਵੱਛੀ ਆਈ ਤੇ ਜਦੋਂ ਲਿਆਂਦੀ ਤਾਂ ਬੜੀ ਮੱਤ ਵੱਜੀ ਵੱਛੀ ਦੀ ਵਿਚਾਰੀ, ਇੰਨੀਆਂ ਚਿਚੜੀਆਂ ਪਈਆਂ ਇਹਨੂੰ। ਆਉਂਦਿਆਂ ਹੀ ਦਵਾਈ ਦਵੂਈ ਮਲੀ ਤੇ ਗਾਈਂ ਵੱਛੀ ਅੱਜ ਹੋਰ ਤੇ ਕੱਲ੍ਹ ਹੋਰ, ਤੇ ਬੜੀ ਬੁਰੀ ਹਾਲਤ ਕੀਤੀ ਸੀ ਇਹਨਾਂ ਨੇ। ਤੇ ਗਾਈਂ ਵੀ ਲਿੱਸੀ ਸੀ ਤੇ ਅੱਜ ਗਾਈਂ ਜਿਹੜੀ ਆ ਬਹੁਤ ਸਹੀ ਆ, ਬਹੁਤ ਵਧੀਆ। ਵੰਡ ਵੁੰਡ ਪਾਉਣ ਡਏ ਆ ਤੇ ਵੰਡ ਵੱਲੋਂ ਕੋਈ ਉਹ ਨਹੀਂ ਕਰੀਦੀ। ਪੰਦਰਾਂ ਦਿਨਾਂ ਬਾਅਦ ਵੰਡ ਬਣਦਾ ਸਾਡਾ ਛੇ ਕੁਇੰਟਲ ਤੇ ਪੰਦਰਾਂ ਦਿਨਾਂ ਬਾਅਦ ਬਾਰਾਂ ਕੁਇੰਟਲ ਵੰਡ ਮਹੀਨੇ ਦਾ ਪੈਣ ਡਿਆ ਜੀ ਇਹਨਾਂ ਨੂੰ। ਠੀਕ ਹੈ ਜੀ। ਤੇ ਪੱਠੇ ਸਾਡੇ ਨਾ ਬਰਾਬਰ ਹੀ ਹੁੰਦੇ ਆ, ਜ਼ਿਆਦਾ ਤੂੜੀ ਤੇ ਵੰਡ। ਤੇ ਉਹਦੇ ਬਾਅਦ ਆਹ ਜਿਹੜੀ ਪਹਿਲਣ ਵੱਛੀ ਆ, ਇਹ ਸਾਡੇ ਕੋਲ ਸੂਈ ਆ ਕੇ, ਤੇ ਇਹਦਾ ਜਿਹੜਾ ਸੀ ਕਿ ਵੱਛਾ ਹੋਇਆ ਸੀ ਉਹ ਪੂਰਾ ਹੋ ਚੁੱਕਿਆ। ਠੀਕ ਹੈ ਜੀ। ਤੇ ਹੁਣ ਇਹਨੂੰ ਜਾਣੀ ਕਿ ਹੁਣ ਟੀਕਾ ਜਿਹੜਾ ਵਾ ਆਪਾਂ ਚੰਗਾ ਲਵਾਵਾਂਗੇ। ਠੀਕ ਹੈ ਜੀ। ਤੇ ਬਾਕੀ ਕਰਮ ਤਾਂ ਜਿੱਦਾਂ ਤੁਹਾਨੂੰ ਦੱਸਿਆ ਕਰਮਾਂ ਦੀਆਂ ਗੱਲਾਂ, ਤੇ ਤੁਸੀਂ ਵੇਖ ਸਕਦੇ ਹੋ ਇਹ ਆਪਾਂ ਇੱਕ ਛੋਟਾ ਜਿਹਾ ਬਿਜ਼ਨਸ ਬਿਜ਼ਨਸ ਸੈਟਅਪ ਤਿਆਰ ਕੀਤਾ। ਠੀਕ ਹੈ ਜੀ। ਤੇ ਡੈਡੀ ਕਹਿੰਦੇ ਬਾਹਰ ਕੀ ਕਰਨਾ, ਚੁੱਪ ਕਰਕੇ ਇੱਥੇ ਆਪਣਾ ਕੰਮ ਕਾਜ ਕਰੋ। ਮੈਂ ਠੀਕ ਹੈ ਜੀ, ਜਿੱਦਾਂ ਤੁਸੀਂ ਆਖੋ ਉੱਦਾਂ ਹੀ ਕਰ ਲਾਂਗੇ। ਠੀਕ ਹੈ ਜੀ। ਤੇ ਅੱਜ ਇੱਕ ਇੱਦਾਂ ਹੀ ਛੋਟਾ ਜਿਹਾ ਮੈਂ ਚੱਲ ਵਲੋਗ ਬਣਾ ਲੈਂਦੇ ਹਾਂ। ਤੇ ਬਾਕੀ ਸਾਰੇ ਮੇਰੇ ਵੀਰ ਭਰਾ ਗਵਾਲੀਅਰ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਤੇ ਆਪਣੇ ਜਿਹੜੇ ਵੀਰ ਭਰਾ ਜੰਮੂ ਬੈਠੇ ਆ, ਜਿਨ੍ਹਾਂ ਨਾਲ ਆਪਾਂ ਕੰਮਕਾਜ ਕੀਤਾ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਹੈ ਜੀ ਤੇ ਰਾਮ ਰਾਮ ਹੈ ਜੀ। ਠੀਕ ਹੈ ਜੀ। ਤੇ ਬਹੁਤ ਵਧੀਆ ਦਿਨ ਆਪਾਂ ਜੰਮੂ ਕੱਟੇ ਆ ਜੀ। ਤੇ ਜੰਮੂ ਵੀ ਟਾਈਮ ਲੰਘ ਜਾਂਦਾ ਹੁੰਦਾ ਸੀ, ਆਪਣੇ ਯਾਰਾਂ ਮਿੱਤਰਾਂ ਨਾਲ ਕੰਮ ਕੁੰਮ ਕਰਦੇ ਸੀ ਤੇ ਬਹੁਤ ਵਧੀਆ ਦਿਨ ਲੰਘੇ ਸਾਡੇ ਜਿੰਨੇ ਵੀ ਆ। ਤੇ ਸਾਰੇ ਜਦੋਂ ਸਾਡੇ ਡੇਅਰੀ ਫਾਰਮ ਬੰਦ ਹੋਇਆ ਤੇ ਸਾਰੇ ਵਿਛੜ ਗਏ, ਕੋਈ ਕਿਤੇ ਲੱਗ ਗਿਆ, ਕੋਈ ਕਿਤੇ ਚਲ ਗਿਆ। ਤੇ ਚਲੋ ਅੱਜ ਵੀ ਯਾਦ ਆਉਂਦੀ ਉਹਨਾਂ ਦੀ ਕਿ ਉਹ ਵੀ ਦਿਨ ਸੀ ਕਿ ਇਕੱਠੇ ਬਹਿਣਾ ਖਲੋਣਾ, ਖਾਣਾ ਪੀਣਾ ਤੇ ਟਾਈਮ ਪਾਸ ਹੋ ਜਾਂਦਾ ਹੁੰਦਾ ਸੀ। ਤੇ ਕੋਸ਼ਿਸ਼ ਕਰਾਂਗੇ ਕਈ ਹੁਣ ਜਾਣ ਦੀ, ਟਾਈਮ ਕੱਢ ਕੇ ਮਸ਼ੀਨ ਲਿਆਉਣੀ ਆ ਦੁੱਧ ਵਾਲੀ, ਚਵਾਈ ਵਾਲੀ, ਤੇ ਫੇਰ ਆਪਾਂ ਥੋੜ੍ਹਾ ਟਾਈਮ ਕੱਢਿਆ ਕਰਾਂਗੇ ਜਾਣ ਦਾ। ਹੁਣ ਮੈਨੂੰ ਬੜੀ ਤੰਗੀ ਆ ਕਿ ਮੇਰੇ ਕੋਲ ਕਿਤੇ ਆਇਆ ਜਾਇਆ ਨਹੀਂ ਜਾਂਦਾ ਬਈ, ਕਿਉਂਕਿ ਜਿੱਥੇ ਵੀ ਜਾਣਾ ਚਾਹੇ ਅਸੀਂ ਬਟਾਲੇ ਅੰਮ੍ਰਿਤਸਰ ਤੱਕ ਵੱਧ ਤੋਂ ਵੱਧ ਜਾ ਸਕਦੇ ਹਾਂ, ਤੇ ਉਹ ਵੀ ਕਿ ਤਿੰਨ ਚਾਰ ਪੰਜ ਘੰਟੇ ਦਾ ਟਾਈਮ ਹੁੰਦਾ। ਜਿੱਦਾਂ ਸਵੇਰੇ ਆਪਾਂ ਨੌ ਕੁ ਵਜੇ ਤੱਕ ਫ੍ਰੀ ਹੋ ਜਾਂਦੇ, ਇਹਨਾਂ ਨੂੰ ਨਵਾ ਕਰ ਕੁਰ ਕੇ ਪੂਰਾ ਰੈਡੀਮੇਡ ਹੈ, ਫਿਰ ਨੌ ਵਜੇ ਤੋਂ ਬਾਅਦ ਚੱਲ ਜਾਈਦਾ ਜਿੱਥੇ ਜਾਣਾ, ਤੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਆਉਣਾ ਹੀ ਆਉਣਾ ਹਰ ਹਾਲਤ ਦੇ ਵਿੱਚ। ਠੀਕ ਹੈ। ਨਾਲ ਛੋਟਾ ਬ੍ਰਦਰ ਹੈ, ਚਲੋ ਨਾਲ ਹੈਲਪ ਕਰਾਉਂਦਾ। ਠੀਕ ਹੈ ਜੀ। ਉਹਨੂੰ ਵੀ ਜ਼ਿਆਦਾ ਦੱਸਣ ਡਿਆ, ਲੇਕਿਨ ਅਜੇ ਉਹਦੇ ਕੋਲ ਚਵਾਈ ਨਹੀਂ ਹੁੰਦੀ, ਬਾਕੀ ਸਾਰੇ ਕੰਮ ਕਰ ਲੈਂਦਾ ਤੇ ਚਵਾਈ ਮੈਂ ਹੀ ਕਰਦਾ, ਤੇ ਤੇ ਫਿਰ ਮੇਰਾ ਆਉਣਾ ਜਾਣਾ ਬੜਾ ਔਖਾ ਹੋ ਜਾਂਦਾ ਕਿਉਂਕਿ ਮੈਂ ਰਾਤ ਨਹੀਂ ਕਿਤੇ ਰਹਿ ਸਕਦਾ। ਤੇ ਫਿਰ ਸੋਚੀਦਾ ਵੀ ਚਲੋ ਵਾਂਢਾ ਵੀ ਚਲੋ ਹੁੰਦਾ ਹੀ ਆ, ਚਲੋ ਸਾਰੇ ਜਾਂਦੇ ਆਉਂਦੇ ਆ, ਲੇਕਿਨ ਵਾਂਢਾ ਜਿਹੜਾ ਫਿਰ ਉਹੀ ਕਹਿੰਦੇ ਨੇ ਵੀ ਵਾਂਢਾ ਇੱਕ ਦਿਨ ਦਾ ਹੋ ਗਿਆ, ਦੋ ਦਿਨ ਦਾ, ਉਹ ਪਹਿਲਾਂ ਦੀਆਂ ਗੱਲਾਂ ਹੁੰਦੀਆਂ ਸੀ। ਹੁਣ ਤਾਂ ਚਲੋ ਸਾਰਿਆਂ ਦੇ ਆਪੋ ਆਪਣੇ ਕੰਮ ਕਾਰ ਸੈੱਟ ਨੇ, ਤੇ ਜੇ ਅਸੀਂ ਜਾਵਾਂਗੇ ਤਾਂ ਅਗਲਾ ਵੀ ਦਿਹਾੜੀ ਤੋੜੇਗਾ, ਛੁੱਟੀ ਕਰੇਗਾ ਜਾਂ ਕੁਛ ਵੀ ਹੈ ਨਾ, ਜੇ ਅਸੀਂ ਜਾਵਾਂਗੇ ਰਾਤ ਰਵਾਂਗੇ। ਤੇ ਇੱਦਾਂ ਦਾ ਸਿਸਟਮ ਬਣ ਗਿਆ, ਤੇ ਤਾਂ ਕਰਕੇ ਫਿਰ ਜਾਈਦਾ ਤੇ ਜਾਈਦਾ ਤੇ ਹੱਥ ਲਾ ਕੇ ਆ ਜਾਈਦਾ ਤੇ ਸਾਰਿਆਂ ਦਾ ਰਾਜੀ ਖੁਸ਼ੀ ਪੁੱਛ ਕੇ ਆ ਜਾਈਦੀ ਆ। ਠੀਕ ਹੈ ਜੀ। ਤੇ ਚਲੋ ਬਾਕੀ ਹੁਣ ਆਹ ਜਿੱਦਾਂ ਮੌਸਮ ਚੱਲਣ ਡਿਆ, ਇਹਦੇ ਵਾਸਤੇ ਬੜੀ ਤੰਗੀ ਆ ਤੇ ਆਹ ਬਾਰਿਸ਼ਾਂ ਦੇ ਵਿੱਚ ਡੰਗਰਾਂ ਵਾਸਤੇ ਬਹੁਤ ਔਖਾ।
ਫੜੋ।
ਤੇ ਚਲੋ ਫਿਰ ਵੀ ਚਲੋ ਇਹਨਾਂ ਨਾਲ ਪੂਰਾ ਇਹਨਾਂ ਨੂੰ ਤਿੰਨ ਚਾਰ ਘੰਟੇ ਸਵੇਰੇ ਦੇਣੇ ਪੈਂਦੇ, ਤਿੰਨ ਚਾਰ ਹੀ ਸ਼ਾਮਾਂ ਨੂੰ ਦੇਣੇ ਪੈਂਦੇ ਆ, ਤੇ ਫਿਰ ਜਾ ਕੇ ਗੱਲ ਬਣਦੀ ਆ ਜੀ। ਤੇ ਹੁਣ ਆਪਾਂ ਇੰਨਾ ਕੁ ਵਲੋਗ ਬਣਾਇਆ ਸੀ। ਤੇ ਅੱਜ ਪੂਨਮ ਵੀ ਆ, ਉਹ ਵੀ ਅੱਜ ਹਿਮਾਚਲ ਚਲੇ ਗਏ ਨੇ।
ਗੁਰੀ ਤੇ
ਤੇ ਉਹ ਹਿਮਾਚਲ ਗਈ ਆ ਤੇ ਨਾਲ ਸਾਡਾ ਗਿਆ ਗੁਰਕੀਰਤ ਤੇ ਬਾਕੀ ਸਾਰੇ ਆਪਣੇ ਨਾਨਕੇ ਪਰਿਵਾਰ, ਮਾਸੀਆਂ ਸਾਰੀਆਂ ਰਲ ਮਿਲ ਕੇ ਇਕੱਠੇ ਗਏ ਨੇ।
ਮੈਂ ਤੇ
ਤੇ ਉੱਥੇ ਮਾਸੀ ਜੀ ਦੀ ਭਤੀਜੀ ਦਾ ਹੈਗਾ ਜਨਮ ਦਿਨ ਤੇ ਉਹ ਅਟੈਂਡ ਕਰਨ ਗਏ ਫੰਕਸ਼ਨ।
ਆਖੋ ਮਨ ਕੀ
ਤੇ ਬਾਕੀ ਉਹਨਾਂ ਨੂੰ ਮੈਂ ਮੇਰੇ ਵੱਲੋਂ ਸੌਰੀ ਆ ਜੀ, ਮੇਰੇ ਕੋਲ ਨਹੀਂ ਆਇਆ ਗਿਆ, ਕਿਉਂਕਿ ਤੁਸੀਂ ਮੇਰੀ ਮਜਬੂਰੀ ਸਮਝ ਲਿਓ। ਤੁਸੀਂ ਵੇਖ ਸਕਦੇ ਹੋ ਪਿਛਲੇ ਪਾਸੇ ਮੇਰੇ, ਕਿਉਂਕਿ ਮੇਰੇ ਤੋਂ ਬਗੈਰ ਫਿਰ ਇਹਨਾਂ ਦੀ ਧਾਰਾਂ ਕਿਸੇ ਨੇ ਨਹੀਂ ਕੱਢਣੀਆਂ। ਧਾਰਾਂ ਕੱਢਣੀਆਂ ਬੜੀ ਜ਼ਰੂਰੀ ਆ। ਪੱਠੇ ਧੇਲਾ ਤਾਂ ਹਰ ਕੋਈ ਪਾ ਲੈਂਦਾ, ਲੇਕਿਨ ਧਾਰਾਂ ਦਾ ਬੜਾ ਔਖਾ ਬਈ। ਤੇ ਸੌਰੀ ਹੈ ਜੀ। ਤੇ ਕੋਈ ਗੱਲ ਨਹੀਂ, ਫੇਰ ਕਿਤੇ ਤੁਹਾਨੂੰ ਮਿਲਾਂਗੇ, ਥੋੜ੍ਹਾ ਜਿਹਾ ਆਪਣਾ ਸੈਟਅਪ ਥੋੜ੍ਹਾ ਜਿਹਾ ਤਿਆਰ ਕਰਕੇ ਤੇ ਛੋਟੇ ਨੂੰ ਥੋੜ੍ਹੀ ਟ੍ਰੇਨਿੰਗ ਦੇ ਕੇ ਤੇ ਫੇਰ ਆਪਾਂ ਕਿਤੇ ਅੱਗੇ ਪਿੱਛੇ ਨਿਕਲਿਆ ਕਰਾਂਗੇ।
ਹੂੰ।
ਤੇ ਇੰਨਾ ਕੁ ਆਪਾਂ ਵਲੋਗ ਬਣਾਉਣਾ ਸੀ, ਤੇ ਵਲੋਗ ਚੰਗਾ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।
ਲਾਈਕ।
ਤੇ ਇੱਕ ਸੱਚ ਕਮੈਂਟ ਆਏ ਇੱਕ ਸਾਡੇ ਕੋਈ ਵੀਰ ਹੀ ਕੋਈ, ਤੇ ਉਹ ਵੀਰ ਕਹਿੰਦੇ ਸੀ ਕਿ ਆਪਾਂ ਨਾ ਦਰਿਆ 'ਤੇ ਗਏ ਸੀ, ਵਲੋਗ ਬਣਾਇਆ, ਚਲੋ ਉਹ 'ਚ ਬ- ਚਲੋ ਪਿਆਰ ਮਿਲ ਰਿਹਾ ਹੌਲੀ ਹੌਲੀ। ਉਹ 'ਚ ਕਮੈਂਟ ਆਇਆ ਕਿ ਤੁਸੀਂ ਬਾਬਾ ਨੰਦਾ ਜੀ ਦੇ ਜਾਇਓ ਗੁਰਦੁਆਰੇ, ਉੱਥੇ ਸ਼ੂਟ ਕਰਕੇ ਆਇਓ। ਤੇ ਆਪਾਂ ਜ਼ਰੂਰ ਜਾਵਾਂਗੇ ਜੀ, ਉਹ ਆਪਣੇ ਲਾਗੇ ਹੀ, ਔਲਖਾਂ ਲਾਗੇ ਹੀ ਆ, ਤੇ ਆਪਾਂ ਜ਼ਰੂਰ ਜਾਵਾਂਗੇ, ਟਾਈਮ ਕੱਢਾਂਗੇ, ਕੋਈ ਗੱਲ ਨਹੀਂ, ਇੰਨੇ ਇਸ ਚੀਜ਼ ਵਾਸਤੇ ਅਸੀਂ ਟਾਈਮ ਕੱਢਾਂਗੇ। ਠੀਕ ਹੈ ਜੀ। ਚਲੋ ਹੈ ਵੀ ਲਾਗੇ ਨਾਲੇ, ਤੇ ਨਾਲੇ ਹੁਣ ਉੱਥੇ ਪਾਠ ਧਰਾਏ ਗਏ ਨੇ ਤੇ ਉੱਥੇ ਮੇਲਾ ਲੱਗਦਾ, ਬਹੁਤ ਵੱਡਾ ਮੇਲਾ ਲੱਗਦਾ, ਲੋ ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਉੱਥੇ। ਠੀਕ ਹੈ ਜੀ। ਤੇ ਇਤਿਹਾਸਿਕ ਗੁਰਦੁਆਰਾ, ਤੇ ਉੱਥੇ ਜਾ ਕੇ ਆਪਾਂ ਪੂਰਾ ਇਤਿਹਾਸ ਜਾਣਾਂਗੇ ਤੇ ਨਾਲੇ ਤੁਹਾਨੂੰ ਵੀ ਦੱਸਾਂਗੇ। ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਨਵੇਂ ਵਲੋਗ ਦੇ ਵਿੱਚ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।